ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਰਨ ਤਾਰਨ 'ਚ ਸਿਵਲ ਹਸਪਤਾਲ ਦੇ ਵਿੱਚੋਂ ਗੈਂਗਸਟਰ, ਖਤਰਨਾਕ ਗੈਂਗਸਟਰ ਰਾਜੂ ਜਿਸ ਦਾ ਨਾਮ ਹੈ, ਉਹ ਫਰਾਰ ਹੋ ਜਾਂਦਾ। ਪੁਲਿਸ ਨੂੰ ਚਕਮਾ ਦੇ ਕੇ ਉਹ ਫਰਾਰ ਹੋ ਜਾਂਦਾ ਹੈ ਤੇ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਜਿਹੜਾ ਚੱਲ ਰਿਹਾ ਸੀ। ਦਸੰਬਰ ਦੇ ਮਹੀਨੇ ਪੁਲਿਸ ਦੇ ਵੱਲੋਂ ਇਸ ਰਾਜੂ ਜਿਹੜਾ ਵਾ ਗੈਂਗਸਟਰ, ਖਤਰਨਾਕ ਗੈਂਗਸਟਰ ਰਾਜੂ ਅੱਜ ਪੁਲਿਸ ਨੂੰ ਚਕਮਾ ਦੇ ਕੇ ਹਸਪਤਾਲ ਚੋਂ ਫਰਾਰ ਹੋ ਗਿਆ।
ਜੀ, ਇਹ ਅੱਜ ਸਵੇਰੇ ਦਾ 2:30 ਤੇ 2-2:30 ਵਜੇ ਦੇ ਕਰੀਬ ਦੀ ਖਬਰ ਹੈ, ਜਦ ਹਸਪੀਟਲ ਦੇ ਵਿੱਚ ਰਾਜੂ ਸ਼ੂਟਰ ਜਿਹੜਾ ਦਾਖਲ ਸੀ, ਤਾਂ ਮੋਟਰਸਾਈਕਲ ਤੇ ਦੋ ਤੋਂ ਤਿੰਨ ਲੋਕ ਹੁੰਦੇ ਨੇ ਔਰ ਜੋ ਸੁਰੱਖਿਆ ਗਾਰਡ ਇਹਦੀ ਸੁਰੱਖਿਆ ਲਈ ਤੈਨਾਤ ਸੀ, ਇੱਕ ਸੁਰੱਖਿਆ ਗਾਰਡ ਸੀ, ਉਸ ਨੂੰ ਪਿਸਤੌਲ ਦੀ ਨੋਕ ਤੇ ਬੰਦੀ ਬਣਾ ਲਿਆ ਜਾਂਦਾ ਹੈ। ਉਸ ਤੋਂ ਬਾਅਦ ਰਾਜੂ ਸ਼ੂਟਰ ਨੂੰ ਉਹ ਤੋਂ ਨਾਲ ਲੈਂਦੇ ਨੇ, ਨਾਲ ਲੈ ਲੈ ਕੇ ਉਹ ਉਸ ਤੋਂ ਮੌਕੇ ਤੋਂ ਉਹ ਫਰਾਰ ਹੋ ਜਾਂਦੇ ਨੇ। ਦੱਸਿਆ ਜਾਂਦਾ ਕਿ ਸੁਰੱਖਿਆ ਦੇ ਵਿੱਚ ਬਹੁਤ ਵੱਡੀ ਚੂਕ ਹੈ, ਕਿਉਂਕਿ ਇੰਨਾ ਖਤਰਨਾਕ ਗੈਂਗਸਟਰ ਜਿਸ ਦੇ ਉੱਤੇ ਘੱਟੋ ਘੱਟ ਇੱਕ ਦਰਜਨ ਦੇ ਕਰੀਬ ਮਾਮਲੇ ਦਰਜ ਸਨ। ਇਸ ਵੱਲੋਂ ਢੋਡੀਆਂ ਦੇ ਵਿੱਚ ਪਿਛਲੇ ਸਾਲ ਬੈਂਕ ਡਕੈਤੀ ਦੇ ਵਿੱਚ ਵੀ ਇਸ ਦਾ ਹੱਥ ਸੀ। ਇਸ ਵੱਲੋਂ ਇੱਕ ਪੁਲਿਸ ਮੁਲਾਜ਼ਮ ਨੂੰ ਡਕੈਤੀ ਦੇ ਸਮੇਂ ਗੋਲੀ ਮਾਰ ਦਿੱਤੀ ਗਈ ਸੀ, ਜੋ ਉਸ ਵੇਲੇ ਘਟਨਾ ਵਿੱਚ ਜ਼ਖਮੀ ਹੋ ਗਿਆ ਸੀ। ਪਰ ਲੇਕਿਨ ਅੱਜ ਪੁਲਿਸ ਦੀ ਸੁਰੱਖਿਆ ਦੇ ਵਿੱਚੋਂ ਰਾਜੂ ਸ਼ੂਟਰ ਨੂੰ ਲੈ ਕੇ ਇਸ ਦੇ ਸਾਥੀ ਫਰਾਰ ਹੋ ਜਾਂਦੇ ਨੇ।
ਧੰਨਵਾਦ ਪਵਨ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਪਵਨ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਤਰਨ ਤਾਰਨ ਦੇ ਸਿਵਲ ਹਸਪਤਾਲ ਚੋਂ ਖਤਰਨਾਕ ਗੈਂਗਸਟਰ ਰਾਜੂ ਸ਼ੂਟਰ ਜੋ ਫਰਾਰ ਹੋ ਜਾਂਦਾ ਹੈ, ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਹੈ। ਇਸ ਦਾ ਨਾਮ ਚਰਨਜੀਤ ਸਿੰਘ ਆ ਉਰਫ ਰਾਜੂ, ਇੱਕ ਸ਼ੂਟਰ ਆ ਇਹ, ਤੇ ਸ਼ੂਟਰ ਜਿਹੜਾ ਵਾ ਹਸਪਤਾਲ ਚੋਂ ਫਰਾਰ ਹੋ ਜਾਂਦਾ ਹੈ। ਤੇ ਦੱਸ ਦਈਏ ਕਿ 2 ਵਜੇ ਦੇ ਕਰੀਬ ਮੋਟਰਸਾਈਕਲ ਤੇ ਆਏ ਰਾਜੂ ਦੇ ਸਾਥੀ, ਸ਼ੂਟਰ ਸਾਥੀ ਹਥਿਆਰਾਂ ਦੀ ਨੋਕ ਤੇ ਆਉਂਦੇ ਨੇ ਤੇ ਰਾਜੂ ਨੂੰ ਆਪਣੇ ਨਾਲ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਕਰੀਬ ਰਾਤ ਦੇ 2 ਵਜੇ ਮੋਟਰਸਾਈਕਲ ਤੇ ਸਵਾਰ ਹੋ ਕੇ ਉਸਦੇ ਸਾਥੀ ਹੁੰਦੇ ਨੇ, ਜਿਹੜੇ ਕਿ ਉਸਦੇ ਗੈਂਗਸਟਰ ਦੇ ਸਾਥੀ ਨੇ, ਉਹ ਵੀ ਸ਼ੂਟਰ ਨੇ, ਤੇ ਉਹ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਹਥਿਆਰਾਂ ਦੇ ਨਾਲ ਲੇਸ ਨੇ ਤੇ ਉੱਥੋਂ ਉਸਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਰਾਜੂ ਸ਼ੂਟਰ ਨੂੰ ਪਿਛਲੇ ਸਾਲ ਹੀ ਦਸੰਬਰ ਦੇ ਵਿੱਚ ਝਬਾਲ ਨੇੜੇ ਪੁਲਿਸ ਵੱਲੋਂ ਮੁਕਾਬਲੇ ਦੌਰਾਨ ਜ਼ਖਮੀ ਹਾਲਤ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਲੱਤ ਦੇ ਵਿੱਚ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਇਸ ਦਾ ਇਲਾਜ ਜਿਹੜਾ ਉਹ ਚੱਲ ਰਿਹਾ ਸੀ। ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਇਹ ਦਾਖਲ ਸੀ, ਇਸ ਦਾ ਇਲਾਜ ਚੱਲ ਰਿਹਾ ਸੀ। ਇਸ ਦੌਰਾਨ ਇਹ ਪੁਲਿਸ ਨੂੰ ਚਕਮਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਦੋ ਸ਼ੂਟਰ ਇਸ ਦੇ ਜਿਹੜੇ ਆ, ਦੋ ਸਾਥੀ ਆ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਕਰੀਬ 2 ਵਜੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਸ ਦੇ ਸਾਥੀ ਆਉਂਦੇ ਨੇ ਤੇ ਇਸ ਨੂੰ ਨਾਲ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ।
ਪਿੰਡ ਮੇਰਾ ਸ਼ਾਹਪੁਰ ਆ ਤੇ ਮੈਂ ਬੱਚੇ ਨੂੰ ਦੁੱਧ ਪਿਲਾਉਣ ਲੱਗਾ ਤੇ ਉਦੋਂ ਮੈਂ ਵੇਖਿਆ ਉਹ ਮੋਟਰਸਾਈਕਲ ਲੱਗਾ ਸੀ। ਬਸ ਉਦੋਂ ਬਾਅਦ ਮੈਂ ਕੁਛ ਹਾਂ ਉਹਦਾ ਡਰ ਸਰ।
ਕਿੰਨੇ ਬੰਦੇ ਸੀ?
ਸਰ, ਦੋ ਵੇਖੇ ਸਰ, ਮੋਟਰਸਾਈਕਲ ਤੋਂ ਡਿੱਗਾ, ਉਦੋਂ ਬਾਅਦ ਇਹ ਰੇਸ ਹੋ ਗਈ ਜ਼ਿਆਦੀ, ਉਦੋਂ ਡਿੱਗਾ ਵੇਖਿਆ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।